ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਜੇ ਬੰਦਾ ਬੰਦੇ ਨੂੰ ਨਹੀਂ ਪਹਿਚਾਣਦਾ, ਕੀ ਫਾਇਦਾ ਮੰਦਰੀ ਮਸੀਤੀ ਜਾਣ ਦਾ? ਕੀ ਫਾਇਦਾ ਮੰਦਰੀ ਮਸੀਤੀ ਜਾਣ ਦਾ? ਦਰ ਆਏ ਦੁਖੀ ਨੂੰ ਤੂੰ ਦਰਕਾਰੇ ਬੰਦਿਆ, ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ? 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 ਚਿੜੀ ਦਾ ਬਸੇਰਾ ਇੱਥੇ ਚਾਰ ਦਿਨ ਦਾ, ਕਰਦਾ ਏ ਦਾਅਵੇ ਪਤਾ ਨਹੀਂ ਸਵੇਰ ਦਾ। ਚਿੜੀ ਦਾ ਬਸੇਰਾ ਇੱਥੇ ਚਾਰ ਦਿਨ ਦਾ, ਕਰਦਾ ਏ ਦਾਅਵੇ ਪਤਾ ਨਹੀਂ ਸਵੇਰ ਦਾ। ਮੁਰਦੇ ਤੋਂ ਕਫਨ ਉਤਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਉੱਤੋਂ ਭਗਤ ਵਿੱਚੋਂ ਕਾਲਾ ਹਿਰਦਾ, ਰਾਮ ਨਾਮ ਭੁੱਲ ਮਾਇਆ ਪਿੱਛੇ ਫਿਰਦਾ। ਉੱਤੋਂ ਭਗਤ ਵਿੱਚੋਂ ਕਾਲਾ ਹਿਰਦਾ, ਰਾਮ ਨਾਮ ਭੁੱਲ ਮਾਇਆ ਪਿੱਛੇ ਫਿਰਦਾ। ਚੀਰ ਗਰੀਬ ਦਾ ਸੀਨਾ ਠਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ।